Himachal Pradesh ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਨੇ ਵਿਧਾਨ ਸਭਾ ਦੇ ਇਜਲਾਸ ਦੌਰਾਨ ਵਾਅਦਾ ਕੀਤਾ ਸੀ ਕਿ ਇੱਕ ਅਜਿਹਾ ਜ਼ਿਲ੍ਹਾ ਸਥਾਪਿਤ ਕੀਤਾ ਜਾਊਗਾ ਜਿਸ ਜ਼ਿਲ੍ਹੇ ਦੀ ਕਮਾਨ ਸਿਰਫ ਤੇ ਸਿਰਫ ਔਰਤਾਂ ਦੇ ਹੱਥਾਂ ਦੇ ਵਿੱਚ ਹੀ ਹੋਏਗੀ, ਤੇ ਉਹ ਸੁਖਵਿੰਦਰ ਸਿੰਘ ਸੁੱਖੂ ਹੋਣਾਂ ਨੇ ਉਹ ਜਿਹੜਾ ਦਾਅਵਾ ਜਾਂ ਵਾਅਦਾ ਕੀਤਾ ਸੀ, ਉਹ ਸੱਚ ਕਰ ਦਿਖਾਇਆ। ਹਿਮਾਚਲ ਪ੍ਰਦੇਸ਼ ਦਾ ਜ਼ਿਲ੍ਹਾ lahaul spiti ਤੇ lahaul spiti ਦੇ ਵਿੱਚ ਜਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ SDM ਤੋਂ ਲੈ ਕੇ ਤੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਤੱਕ ਜਿਹੜੀ ਕਮਾਨ ਆ, ਉਹ ਔਰਤਾਂ ਦੇ ਹੱਥਾਂ ਦੇ ਵਿੱਚ ਆ। ਖਾਸ ਗੱਲ ਹੈ ਕਿ ਉਸ ਵਿਧਾਨ ਸਭਾ ਹਲਕੇ ਦੇ MLA ਤੇ ਉੱਥੋਂ ਦੇ ਲੋਕ ਸਭਾ ਮੈਂਬਰ ਵੀ ਇੱਕ ਔਰਤ ਹੀ ਆ, ਤੇ ਇਸ ਕਰਕੇ ਇਹ ਜਿਹੜਾ lahaul spiti ਜ਼ਿਲ੍ਹਾ himachal pradesh ਦਾ, ਉਹ ਭਾਰਤ ਦਾ ਇੱਕ ਅਨੋਖਾ ਜ਼ਿਲ੍ਹਾ ਬਣ ਚੁੱਕਾ ਕਿ ਜਿੱਥੇ ਸਾਰੀ ਕਮਾਨ, ਮਤਲਬ SDM ਤੋਂ ਲੈ ਕੇ MP ਤੱਕ ਔਰਤਾਂ ਕੋਲ ਹੀ ਹੈ। ਪੂਰੀ ਖਬਰ ਆ ਕਿ ਇੰਡੀਅਨ ਐਕਸਪ੍ਰੈਸ ਦੇ ਪਹਿਲੇ ਪੰਨੇ ਤੇ ਪੇਜ 1 ਸਟੋਰੀ ਲੱਗੀ ਹੋਈ ਆ। ਉਹਦੇ 'ਚ ਲਿਖਿਆ ਗਿਆ ਕਿ ਉਹਨਾਂ ਨੇ ਵੀ ਅੱਛਾ ਕੰਮ ਕੀਆ ਹੈ, ਪਰ ਅਬ ਮਹਿਲਾਓਂ ਕੀ ਬਾਰੀ ਹੈ। ਮਤਲਬ ਉੱਥੇ ਜਿਹੜੇ ਅਫਸਰ ਰਹੇ ਨੇ ਬੰਦੇ, ਉਹਨਾਂ ਨੇ ਵੀ ਵਧੀਆ ਕੰਮ ਕੀਤਾ, ਲੇਕਿਨ ਹੁਣ ਇਸ ਜ਼ਿਲ੍ਹੇ ਦੇ ਵਿੱਚ ਚੰਗਾ ਕੰਮ ਕਰਨ ਵਾਸਤੇ ਔਰਤਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਇਹ ਦਾਅਵਾ ਸ਼ਾਂਤੀ ਦੇਵੀ, ਜਿਨ੍ਹਾਂ ਦੀ ਉਮਰ 47 ਸਾਲ ਆ ਤੇ ਉਹ SMA rural ਬਾਗਵੋ ਗ੍ਰਾਮ ਪੰਚਾਇਤ ਦੀ ਪ੍ਰਧਾਨ ਆ, ਉਹਨਾਂ ਨੇ ਹੀ ਇਹ ਵਿਚਾਰ ਸਾਂਝੇ ਕੀਤੇ ਨੇ। ਤੇ ਗੱਲ ਅਗਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੀ ਗੱਲ ਕੀਤੀ ਜਾਵੇ ਤਾਂ 2017 ਬੈਚ ਦੀ IAS officer kiran bhadana, ਜਿਹੜੇ SMA ਇਸ ਜ਼ਿਲ੍ਹੇ ਦੀ ਪਹਿਲੀ ਵੂਮਨ ਜਿਹੜੀ ਆ ਔਰਤ ਦੀ ਅਗਰ ਗੱਲ ਕੀਤੀ ਤਾਂ ਪਹਿਲੀ ਔਰਤ ਹੈ ਜਿਨ੍ਹਾਂ ਨੂੰ ਜ਼ਿਲ੍ਹੇ ਦੇ ਵਿੱਚ ਬਤੌਰ ਡਿਪਟੀ ਕਮਿਸ਼ਨਰ ਜ਼ਿੰਮੇਵਾਰੀ ਮਿਲੀ ਆ। 2017 ਬੈਚ ਦੀ IAS officer kiran Bhadana 27 ਅਪ੍ਰੈਲ ਨੂੰ ਸੁੱਖੂ ਸਰਕਾਰ ਵੱਲੋਂ ਉਹਨਾਂ ਨੂੰ ਜਿਹੜਾ ਵਾ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਨਿਯੁਕਤ ਕੀਤਾ ਗਿਆ। ਚੀਫ ਮਿਨਿਸਟਰ sukhwinder singh sukhu ਹੋਣਾਂ ਨੇ ਪਿਛਲੇ ਸਾਲ ਹੀ ਵਿਧਾਨ ਸਭਾ ਦੇ ਦੌਰਾਨ ਆਪਣੇ ਵਿਚਾਰ ਸਾਂਝੇ ਕਰਦੇ ਹੋਏ ਇਹ ਦਾਅਵਾ ਪੇਸ਼ ਕੀਤਾ ਸੀ ਔਰ himachal pradesh ਦੀ ਜਨਤਾ ਨਾਲ ਵਾਅਦਾ ਵੀ ਕੀਤਾ ਸੀ ਕਿ ਇੱਕ ਅਜਿਹਾ ਜ਼ਿਲ੍ਹਾ ਜਿਹੜਾ ਵਾ ਉੱਥੇ ਸਥਾਪਿਤ ਕੀਤਾ ਜਾਊਗਾ, ਮਤਲਬ ਜ਼ਿਲ੍ਹਾ ਦੇ ਪੁਰਾਣਾ ਤੇ ਉਸ ਜ਼ਿਲ੍ਹੇ ਦੇ ਵਿੱਚ ਜਿਹੜੀ ਕਮਾਨ ਆ ਉਹ ਔਰਤਾਂ ਦੇ ਕੋਲ ਹੀ ਹੋਏਗੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ lahaul spiti ਜਿਹੜਾ ਜ਼ਿਲ੍ਹਾ, ਇਹ ਅਗਰ ਮੈਂਬਰ ਪਾਰਲੀਮੈਂਟ ਹਲਕੇ ਦੀ ਗੱਲ ਕੀਤੀ ਜਾਵੇ, ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਇਹ ਮੰਡੀ ਲੋਕ ਸਭਾ ਹਲਕੇ ਦੇ ਅਧੀਨ ਆਉਂਦਾ ਹੈ ਔਰ ਮੰਡੀ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਭਾਰਤੀ ਜਨਤਾ ਪਾਰਟੀ ਦੀ ਕੰਗਣਾ ਰਣੌਤ ਆ ਤੇ lahaul spiti ਵੀ MP ਹਲਕਾ ਮੰਡੀ ਦੇ ਅਧੀਨ ਪੈਂਦਾ ਹੈਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇੱਥੇ ਜਿਹੜੀ MLA ਆ ਉਹ anuradha rana, ਜਿਹੜੀ ਕਾਂਗਰਸ ਪਾਰਟੀ ਵੱਲੋਂ MLA ਬਣੇ ਨੇ ਤੇ ਪਿਛਲੇ ਲਗਭਗ 53 ਸਾਲ ਬਾਅਦ ਪਹਿਲੀ ਦਫਾ ਅਗਰ ਹਿਮਾਚਲ ਦੀ ਗੱਲ ਕੀਤੀ ਜਾਵੇ ਤਾਂ ਇਸ ਹਲਕੇ ਤੋਂ ਇੱਕ ਔਰਤ MLA ਬਣੀ ਆ। ਕਾਂਗਰਸ ਪਾਰਟੀ ਦੀ ਉਮੀਦਵਾਰ anuradha rana ਨੇ ਭਾਰਤੀ ਜਨਤਾ ਪਾਰਟੀ ਦੇ ਰਵੀ ਠਾਕੁਰ ਨੂੰ ਹਰਾ ਕੇ ਇਹ ਵਿਧਾਨ ਸਭਾ ਦੀ ਉਹ ਪਹਿਲੀ MLA ਬਣੀ ਸੀ। ਮਤਲਬ 53 ਸਾਲ ਹੋ ਚੁੱਕੇ ਨੇ, 53 ਸਾਲ ਦੇ ਵਿੱਚ ਪਹਿਲੀ ਦਫਾ ਜਿਹੜੇ ਨੇ ਇੱਥੋਂ ਇੱਕ ਔਰਤ MLA ਬਣੀ ਸੀ। ਅਗਰ ਬਾਕੀ ਪੋਸਟਾਂ ਦੀ ਗੱਲ ਕੀਤੀ ਜਾਵੇ ਤਾਂ ਜਿਵੇਂ ਡਿਪਟੀ ਕਮਿਸ਼ਨਰ ਦੀ ਗੱਲ ਕੀਤੀ ਜਾਵੇ ਤਾਂ ਇਸ ਟਾਈਮ ਜਿਹੜੇ kiran bhadana ਡਿਪਟੀ ਕਮਿਸ਼ਨਰ ਨੇ, ਔਰ ਇਸੇ ਤਰ੍ਹਾਂ ਹੀ ਅਗਰ SP ਦੀ ਗੱਲ ਕੀਤੀ ਜਾਵੇ, ਸੁਪਰੀਡੈਂਟ ਆਫ ਪੁਲਿਸ ਦੀ ਗੱਲ ਕੀਤੀ ਜਾਵੇ, ਉਹ ਵੀ ਔਰਤ ਆ। ADC ਜਾਂ SDM ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਔਰਤ ਨੇ ਇਸ ਜ਼ਿਲ੍ਹੇ ਦੇ ਵਿੱਚ। ਔਰ ਜਿੱਥੋਂ ਤੱਕ MLA ਜਾਂ MP ਦੀ ਗੱਲ ਕੀਤੀ ਜਾਵੇ, ਇਸੇ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਚੇਅਰਪਰਸਨ ਆ ਉਹ ਵੀ ਔਰਤ ਆ। ਜਿਹੜੇ ਬੀਨਾ ਦੇਵੀ ਆ ਨੇ ਉਹ ਇਸ ਸਮੇਂ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਜਿਹੜੀ ਆ ਉਹ ਕਾਜਾ ਦੀ ਆ ਤੇ lahaul spiti ਦੇ ਉਹ ਏਰੀਆ ਦੇ ਵਿੱਚ ਹੀ ਆਉਂਦੀ ਹੈਗੀ ਆ। ਔਰ ਇਸੇ ਤਰ੍ਹਾਂ ਅਗਰ ਸਬ ਡਿਵੀਜ਼ਨ ਦੀ ਗੱਲ ਕੀਤੀ ਜਾਵੇ ਤਾਂ Haryana civil service, Himachal Pradesh civil service ਦੀ ਆਫੀਸਰ ਸ਼ਿਖਾ ਸ਼ਮਿਤਾ ਦੀ ਗੱਲ ਕੀਤੀ ਜਾਵੇ ਤਾਂ ਉਹ ਇਸ ਸਮੇਂ ADC ਦੇ ਤੌਰ ਤੇ ਕੰਮ ਕਰ ਰਹੇ ਨੇ। ਔਰ ਇਸੇ ਤਰ੍ਹਾਂ ਅਗਰ SDM ਦੀ ਗੱਲ ਕੀਤੀ ਜਾਵੇ ਤਾਂ akanksha sharma ਬਤੌਰ SDM ਦੇ ਤੌਰ ਤੇ ਉਹ ਕੰਮ ਕਰ ਰਹੇ ਨੇ। ਅਗਰ SP ਦੀ ਗੱਲ ਕੀਤੀ ਜਾਵੇ ਤਾਂ 2018 ਬੈਚ ਦੀ SP officer ਨੇ ਇਲਮਾ afroz। ਇਲਮਾ afroz ਇਸ ਸਮੇਂ ਇਸ ਜ਼ਿਲ੍ਹੇ ਦੀ SP ਨੇ। ਜਿੱਥੇ kiran bhadana ਇਸ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ, ਉੱਥੇ ਹੀ ਇਲਮਾ afroz ਜਿਹੜੇ ਬਤੌਰ SP ਦੇ ਤੌਰ ਤੇ ਉਹ ਕੰਮ ਕਰ ਰਹੇ ਨੇ, 2018 ਬੈਚ ਦੇ ਨੇ ਤੇ ਮਾਰਚ ਦੇ ਵਿੱਚ ਉਹਨਾਂ ਦਾ ਜਿਹੜਾ ਬਦਲੀ ਕਰਕੇ ਉਹਨਾਂ ਨੂੰ lahaul spiti ਦਾ SP ਲਗਾਇਆ ਗਿਆ ਸੀ। kiran bhadana ਤੋਂ ਪਹਿਲਾਂ ਇੱਥੇ 2016 ਬੈਚ ਦੇ IAS officer ਸਨ ਰਾਹੁਲ ਕੁਮਾਰ, ਉਹਨਾਂ ਦਾ ਤਬਾਦਲਾ ਸਰਕਾਰ ਨੇ ਕਰ ਦਿੱਤਾ ਸੀ ਤੇ ਰਾਹੁਲ ਕੁਮਾਰ ਦੀ ਜਗ੍ਹਾ ਹੀ 2017 ਬੈਚ ਦੀ kiran bhadana ਨੂੰ ਇੱਥੇ ਡਿਪਟੀ ਕਮਿਸ਼ਨਰ ਲਾਇਆ ਗਿਆ ਸੀ। ਤੇ ਰਾਹੁਲ ਕੁਮਾਰ ਜਿਹੜੇ ਪਹਿਲਾਂ lahaul spiti ਦੇ ਡਿਪਟੀ ਕਮਿਸ਼ਨਰ, ਉਹਨਾਂ ਦਾ ਤਬਾਦਲਾ ਕਰਕੇ ਉਹਨਾਂ ਨੂੰ ਡਿਸਟ੍ਰਿਕਟ ਬਿਲਾਸਪੁਰ ਦਾ ਉਹ ਜਿਹੜੀ ਆ ਉਹਨਾਂ ਦਾ ਤਬਾਦਲਾ ਕਰ ਦਿੱਤਾ ਗਿਆ। ਤੇ ਇਸ ਕਰਕੇ ਜਿਹੜਾ ਚਰਚਾ ਦੇ ਵਿੱਚ ਜਿਹੜਾ ਵਾ ਉਹ ਜ਼ਿਲ੍ਹਾ ਆ ਚੁੱਕਾ। ਉਧਰ ਇਸ ਹਲਕੇ ਦੇ ਜਿਹੜੇ MLA ਨੇ anuradha rana, anuradha rana ਕਹਿੰਦੇ ਨੇ ਕਿ ਚੰਗੀ ਗੱਲ ਹੈ ਕਿ ਇਸ ਜ਼ਿਲ੍ਹੇ ਦੀ ਜਿਹੜੀ ਕਮਾਨ ਆ ਔਰਤਾਂ ਨੂੰ ਦਿੱਤੀ ਗਈ ਹੈ, ਚਾਹੇ ਉਹ SDM ਦੀ ਲੈਵਲ ਦੀ ਗੱਲ ਕੀਤੀ ਜਾਵੇ, ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕੀਤੀ ਜਾਵੇ ਜਾਂ ਡਿਪਟੀ ਕਮਿਸ਼ਨਰ ਦੀ ਗੱਲ ਕੀਤੀ ਜਾਵੇ ਜਾਂ SP rank ਦੀ ਗੱਲ ਕੀਤੀ ਜਾਵੇ, ਇਹ ਤੇ ਪ੍ਰਸ਼ਾਸਨਿਕ ਅਹੁਦੇ ਹੋ ਗਏ ਨੇ, ਪਰ ਨਾਲ ਦੀ ਨਾਲ ਬਤੌਰ MLA ਜਾਂ ਇਸ ਹਲਕੇ ਦੇ ਜਿਹੜੇ ਮੈਂਬਰ ਪਾਰਲੀਮੈਂਟ ਉਹ ਵੀ ਔਰਤ ਹੈ, ਤੇ ਇਹ ਮਾਣ ਵਾਲੀ ਗੱਲ। ਔਰ ਉਹਨੇ ਕਿਹਾ ਕਿ ਹੁਣ ਔਰਤਾਂ ਨੂੰ ਇਹ ਪ੍ਰੂਵ ਕਰਨਾ ਹੋਏਗਾ ਕਿ ਜਿਹੜਾ ਜ਼ਿਲ੍ਹਾ ਵਾ ਹਿਮਾਚਲ ਪ੍ਰਦੇਸ਼ ਦੇ ਵਿੱਚ ਵਿਕਾਸ ਪੱਖੋਂ, ਡਿਵੈਲਪਮੈਂਟ ਪੱਖੋਂ ਨੰਬਰ 1 ਜਿਹੜਾ ਵਾ ਉਸ ਸਾਬਤ ਹੋਵੇ, ਉਹਨਾਂ ਨੂੰ ਪ੍ਰੂਵ ਕਰਨਾ ਪਊਗਾ। ਔਰ ਉਹਨੇ ਕਿਹਾ ਕਿ ਹਿਮਾਚਲ ਸਰਕਾਰ ਦਾ ਵੀ ਜਿਹੜਾ ਇੱਕ ਸਭ ਤੋਂ ਵੱਡਾ ਜਿਹੜਾ ਇਹ ਤਜਰਬਾ ਔਰ ਇਸ ਤਜਰਬੇ ਦੇ ਫਿਰ ਰਿਜ਼ਲਟ ਵੀ ਚੰਗੇ ਆਉਣੇ ਚਾਹੀਦੇ ਨੇ। ਔਰ ਇਸੇ ਤਰ੍ਹਾਂ ਹੀ ਰੰਗਚਾ ਪਿੰਡ ਦੇ ਜਿਹੜੇ ਇੱਕ ਔਰਤ ਨੇ ਵੀ ਕਿਹਾ ਕਿ ਚੰਗੀ ਗੱਲ ਆ ਕਿ ਹਿਮਾਚਲ ਸਰਕਾਰ ਵੱਲੋਂ ਇਸ ਤਰ੍ਹਾਂ ਦਾ ਜਿਹੜਾ ਤਜਰਬਾ ਕੀਤਾ ਗਿਆ। ਤੇ ਫਿਲਹਾਲ ਇਹ ਚੰਗੀ ਗੱਲ ਹੈ ਕਿ lahaul spiti ਜਿਸ ਜ਼ਿਲ੍ਹੇ ਦੇ ਵਿੱਚ SDM ਤੋਂ ਲੈ ਕੇ DC ਤੱਕ ਅਤੇ ਜ਼ਿਲ੍ਹਾ ਪ੍ਰੀਸ਼ਦ ਤੋਂ ਲੈ ਕੇ ਮੈਂਬਰ ਪਾਰਲੀਮੈਂਟ ਤੱਕ ਇਹ ਔਰਤਾਂ ਕੋਲ ਹੀ ਕਮਾਨ ਹੈ। ਔਰ ਵੈਸੇ ਵੀ ਦੇਸ਼ ਦੀ ਨਾਰੀ ਅੱਧੇ ਭਾਰਤ ਦੀਆਂ ਮਾਲਕਾਂ ਨੇ ਤੇ ਹੁਣ ਉਹ ਖੁਦ ਐਡੇ ਵੱਡੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।